ਕਸੌਣਾ ਚਰਨ ਸ਼ਰਨ ਗੁਰ ਸਿੱਖ ਸਤ ਗੁਰ ਚਰਨ ਹੈ ਤਨ ਵਸ ਤਤ ਗੁਰ ਚਰਣੀ ਲਾਇ ਸਤ ਗੁਰ ਦਰਸ਼ਨ ਤਨ ਹੈ ਤਨ ਤਨ ਗੁਰ ਸਿਖ ਪਰਸਣ ਆਇ ਪਾ ਸਤਿ ਸਥ ਵਿੱਚ ਹੋਏ ਦਿਆਲ ਗੁਰੂ ਮੋਹ ਲਾਇਆ ਦੁਰਮਤ ਦੂਜਾ ਭਾਉ ਮਿਟਾਇਆ ਦੁਰਮਤ ਦੂਜਾ ਭਾਉ ਮਿਟਾਇਆ ਤਨ ਸੇਰੀ ਸਾਹਿਬ ਜੀ ਤਨ ਸ੍ਰੀ ਗੁਰੂ ਗ੍ਰੰਥ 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 ਸਾਹਿਬ ਜੀ ਤਨ ਸ੍ਰੀ ਗੁਰੂ वाहे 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 गुरु वाहि गुरु वाहि गुरु वाहि गुरु वाहि गुरु वाहि गुरु, गुरु, गुरु मेरे प्यारे सतगुरु जी धन धन साहिब श्री गुरु ग्रंथ साहेब जियो महाराज ਸੋਹਣ ਸਤਗੁਰੂ ਜੀ ਆਪ ਜੀ ਦਾ ਇਹ ਸੋਹਣਾ ਦਾ ਦਰਬਾਰ ਆਪ ਜੀ ਦੇ ਸੋਹਣੇ ਪਾਲਕੀ ਸਾਹਿਬ ਸੋਹਣੇ ਬਸਤਰ ਤੇ ਮਹਾਰਾਜ ਸਭ ਕੁਝ ਨੂੰ ਆਪ ਜੀ ਚਾਰ ਚੰਨ ਲਾ ਰਹੇ ਹੋ ਆਪ ਜੀ ਖੁਦ ਦਰਸ਼ਨ ਦੇ ਰਹੇ ਹੋ ਸੱਚੇ ਬਾਛਾ ਆਪ ਜੀ ਦਾ ਕੋਟਾਨ ਕੋਟ ਧੰਵਾਦ ਹੈ ਤੇ ਆਏ ਜੀ ਸੰਗਤ ਦੀ ਆਓ ਸਤਗੁਰੂ ਜੀ ਦੇ ਚਰਨਾਂ 'ਚ ਆਪਾਂ ਸਾਰੇ ਦਵਾਰਾ ਤੋਂ ਨਾ ਤੁਮਕੋइए ਆਪਣੀਆਂ ਹਾਜ਼ਰੀਆਂ ਲਵਾਈਏ ਸਭ ਸੰਗਤਾਂ ਨੂੰ ਬੇਨਤੀਆਂ ਹਨ ਪਿਆਰਿਓ ਆਪਣੇ ਹੱਥ ਜੋੜੋ ਪਿਆਰਿਓ ਸਤਗੁਰੂ ਜੀ ਦੇ ਦਰਸ਼ਨ ਆਪਣੇ ਨੈਣਾਂ ਦੇ ਨਾਲ ਕਰਦੇ ਹੋਏ ਸਤਗੁਰੂ ਜੀ ਨੂੰ ਬੜੇ ਅਦਬ ਸਤਕਾਰ ਦੇ ਨਾਲ ਸੀਸ ਝੁਕਾ ਕੇ ਗੱਜ ਕੇ ਫਤੇ ਬੁਲਾਓ ਜੀ ਵਾਏ ਗੁਰਜੀ ਦਾ ਹਾਲ ਸਾਥ ਵਾਹੀ ਗੁਰੂ ਜੀ ਕੀ ਫਤਿਹ ਸ਼ੁਕਰ ਹੈ ਸਤਗੁਰੂ ਜੀ ਦਾ ਸ਼ੁਕਰ ਉਹ ਘੜੀਆਂ ਦਾ ਉਸ ਲਖਣੀਆਂ ਘੜੀਆਂ ਜਦੋਂ ਸਤਗੁਰੂ ਜੀ ਦੇ ਦਰਸ਼ਨ ਕਰਨ ਦਾ ਸਬਬ ਬਣਦਾ ਹੈ ਸੰਗਤ ਜੀ ਇਹ ਮਨੁੱਖਾ ਜਨਮ ਹੈ ਬੇਸ਼ਕੀਂਤੀ ਹਰ ਮਹਾਰਾਜ ਜੀ ਨੇ ਕਿਹਾ ਕਿ ਅਕਸਰ ਇੱਕ ਦਲ ਯਾਦ ਰੱਖਣੀ ਪਿਆਰਿਓ ਜਿਹੜੀ ਚੀਜ਼ ਦੀ ਕੀਮਤ ਅਦਾ ਕੀਤੀ ਹੋਵੇ ਨਾ ਉਹ ਚੀਜ਼ ਅਸੀਂ ਸਾਹਮਣੇ ਰੱਖਦੇ ਹਾਂ ਜਿਹੜੀ ਚੀਜ਼ ਸਾਨੂੰ ਫ੍ਰੀ ਚ ਮਿਲ ਜਾਵੇ ਉਸ ਦੀ ਵੈਲਿਊ ਬਹੁਤੀ ਨਹੀਂ ਕਰਦੇ ਤੁਸੀਂ ਕੁਦਰਤੀ ਦੇਖ ਲਓ ਜਦੋਂ ਬੰਦਾ ਆਪਣੀ ਕਾਰ ਖਰੀਦਦਾ ਹੈ ਨਾ ਤੇ ਤਕਰੀਬਨ ਤਕਰੀਬਨ ਰੋਜ਼ ਨਵੀਂ ਨੂੰ ਧੋਨਾ ਰਹਿੰਦਾ ਹੈ ਤੇ ਜੇ ਕਿਸੇ ਦੀ ਕਾਰ ਲਿਆਵੇਂ ਤਾਂ ਤੇ ਚਲਾਉਣੀ 'ਚ ਹੀ ਫਰਕ ਪੈ ਜਾਂਦਾ ਹੈ ਚਲਾਉਂਦਾ ਵੀ ਰੂਡਲੀ ਹੈ ਤੋਇਆ ਨਹੀਂ ਦੇਖਦਾ ਹੈ ਧੋਣ ਦਾ ਤੇ ਛੱਡ ਹੀ ਦੋ ਆਪਣਾ ਫੋਨ ਖਰੀਦਿਆ ਤੇ ਸਾਹਮਣੇ ਰੱਖਦਾ ਹੈ ਹਰ ਚੀਜ਼ ਹਰ ਚੀਜ਼ ਜਿਸ ਦਾ ਮੁੱਲ ਉਤਾਰਿਆ ਹੈ ਉਸ ਦੀ ਕੀਮਤ ਹੈ ਪਰ ਮਹਾਰਾਜ ਕਹਿੰਦੇ ਕਿ ਤੈਨੂੰ ਇੱਕ ਐਸੀ ਦਾਤ ਮੈਂ ਦੇ ਕੇ ਭੇਜਿਆ ਹੈ ਇਹ ਸਰੀਰ ਬਿਆਨਿਆ ਔਰ ਦੌਰ ਕਰੋ ਪਿਆਰਿਓ ਪਰਮੇਸ਼ਰ ਜੀ ਨੇ ਅੱਜ ਤੱਕ ਜੋ ਕੁਝ ਵੀ ਸਾਨੂੰ ਦਿੱਤਾ ਹੈ ਉਸ ਦੇ ਬਦਲੇ ਕਦੇ ਕੀਮਤ ਕਦੇ ਕੀਮਤ ਨਾ ਮੰਗੀ ਹੈ ਤੇ ਨਾ ਹੀ ਉਹਨਾਂ ਚੀਜ਼ਾਂ ਦੀ ਕੀਮਤ ਹੈ ਇਹ ਸਰੀਰ ਦਾਤਾ ਜੀ ਨੇ ਦਿੱਤਾ ਤੇ ਕਹਿ ਦਿੱਤਾ ਭਈ ਪ੍ਰਾਪਤ万ਖ ਦਿਹਰੀਆ ਇਹ ਪਿਆਰਿਆ ਤੇਰੀ ਨਹੀਂ ਹੈ ਇਹ ਤੈਨੂੰ ਮਿਲਿਆ ਹੈ ਗੁਰਬਾਣੀ ਚ ਫੁਰਮਾਨ ਹੁੰਦਾ ਹੈ ਨਾ ਜੋ ਤਨ ਉਪਜਿਆ ਸੰਗ ਹੀ ਸੋ ਪੀ ਸੰਗ ਨਾ ਹੋਇਆ ਜਿਹੜਾ ਇਹ ਤਨ ਹੈ ਇਹ ਜਿਹੜੀ ਤੇਰੀ ਬਾਡੀ ਹੈ ਇਹ ਪੈਦਾ ਤਾਂ ਹੋਈ ਹੈ ਤੇਰੇ ਨਾਲ ਪਰ ਤੇਰੇ ਨਾਲ ਜਾਣੀ ਨਹੀਂ ਹੈ ਦੌਰ ਤੱਕ ਹੀ ਜਾਲੇ ਜੋ ਤਨ ਉਪਜਿਆ ਸੰਗ ਹੀ ਸੋ ਪੀ ਸੰਗ ਨਾ ਹੋਇਆ ਤੇ ਗੁਰਬਾਣੀ ਦਾ ਪ੍ਰਮਾਣ ਹੈ ਦੁਲੱਬ ਦੇ ਸਵਾਰ ਜਾਹੀਂ ਨਾ ਦਰਗਹਿ ਆ ਜਿਹੜੀ ਇਹ ਤੈਨੂੰ ਦੁਰਲੱਭ ਨਾ ਮਿਲਣ ਵਾਲੀ ਅੱਛਾ ਜੀ ਕੀਮਤੀ ਚੀਜ਼ ਕਿਹੜੀ ਹੁੰਦੀ ਹੈ ਆ ਮਿੱਟੀ ਦੀ ਅਸੀਂ ਬਹੁਤੀ ਕੀਮਤ ਨਹੀਂ ਸਮਝਦੇ ਸੋਨਾ ਕੀਮਤੀ ਤੇ ਸੋਚੋ ਜਿੰਨੀ ਮਿੱਟੀ ਹੈ ਇੰਨਾ ਸੋਨਾ ਹੁੰਦਾ ਤੇ ਜਿੰਨਾ ਸੋਨਾ ਉਨੀ ਮਿੱਟੀ ਹੁੰਦੀ ਤੇ ਕੀਮਤ ਕਿਹਦੀ ਹਣੀ ਸੀ ਸੋਨਾ ਆਰਮੋ ਜਿਹੜਾ ਸੀ ਕੱਪ ਮਾਰਿਆ ਕਰਨਾ ਹੀ ਘਰ ਲੈ ਜਾ ਕਰਨਾ ਹੀ 5-7 ਕਿਲੋ ਚੁੱਕੀ ਉਹਦੀ ਕੋਈ ਕੀਮਤ ਨਹੀਂ ਸੀ ਹਣੀ ਪਿਆਰਿਓ ਜਿਹੜੀ ਚੀਜ਼ ਨਾ ਲੱਭਣ ਵਾਲੀ ਹੋਵੇ ਦੁਰਲੱਭ ਦਲਬ ਦੇ ਸਵਾਰ ਉਹ ਇੰਗਲਿਸ਼ ਚ ਸਹੀ ਹੈ ਕਿ ਨਾ ਹੈਲਥ ਇਜ਼ ਵੈਲਥ ਸਰੀਰ ਜਿਹਦਾ ਅਕਸਰ ਦੇਖਦੇ ਆ ਆ ਬੱਚੇ ਨੌਜਵਾਨਾਂ ਨੂੰ ਵੀ ਮਿਲਦੇ ਆ ਅੱਜ ਕੱਲ ਆ ਹੁਣੇ ਸਰੀ ਤੋਂ ਆਏ ਆ ਉਹ ਬੱਚੇ ਜਿਹੜੇ ਨਸ਼ਿਆਂ ਦੇ ਘੇਰੇ ਚ ਆ ਗਏ ਉਹ ਬੱਚੇ ਜਿਹੜੇ ਆ ਗੈਂਗਸਟਰ ਪੁਨੇ ਦੇ ਘੇਰੇ ਚ ਆ ਗਏ ਜਦੋਂ ਇਹਨਾਂ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਸੀ ਉਹਨਾਂ ਦੀਆਂ ਸਟੋਰੀਆਂ ਸੁਣ ਰਹੇ ਸੀਗੇ ਤੇ ਉਹ ਸਟੋਰੀਆਂ ਜਿਹੜੀਆਂ ਸੀ ਨਾ ਉਹ ਬੜੀਆਂ ਮਤਲਬ ਹਾਰਟ ਟੱਚਿੰਗ ਸੀਗੀਆਂ ਕਿ ਉਹ ਕਹਿੰਦੇ ਲਾਈਫ ਅਸੀਂ ਜੀਰੇ ਸੀਗੇ ਪਰ ਸਾਨੂੰ ਅਹਿਸਾਸ ਹੀ ਨਹੀਂ ਸੀ ਕਿ ਇਹ ਹੈ ਕੀ ਸਤਗੁਰੂ ਕੋਲ ਕਹਿੰਦੇ ਹੁੰਦੇ ਸੀ ਪ੍ਰਕਰਮਾ ਕਰਦੇ ਸੀ ਤੇ ਬਾਹਰ ਚਲੇ ਜਾਂਦੇ ਸੀ ਪਰਛਾਤਾ ਸ਼ਕਦੇ ਸੀ ਕਾਸ਼ ਕਹਿੰਦੇ ਕਿਤੇ ਅਸੀਂ ਸਮੇਂ ਸਿਰ ਸਤਗੁਰੂ ਕੋਲ ਬੈਠੇ ਹੁੰਦੇ ਅਸੀਂ ਨਸ਼ਿਆਂ ਤੋਂ ਬਚ ਜਾਂਦੇ ਘਰ ਉੱਜੜ ਗਏ ਬੱਚਿਆਂ ਤੱਕ ਨਹੀਂ ਉਹਨਾਂ ਨੂੰ ਛੱਡ ਦਿੱਤਾ ਤੇ ਹੁਣ ਅਖੀਰ ਸਮਝ ਆਈ ਕਾਫੀ ਚਿਰ ਉਹਨਾਂ ਦਾ ਜਦੋਂ ਗੱਲਾਂ ਕਰਦੇ ਰਹੇ ਉਦੋਂ ਅਹਿਸਾਸ ਹੁੰਦਾ ਹੈ ਇਹ ਜਿਹੜਾ ਕੀਮਤੀ ਸਰੀਰ ਦਾਤਾ ਜੀ ਨੇ ਬਖਸ਼ਿਆ ਅਸੀਂ ਅਜਾਈ ਗਵਾ ਲਈ ਕਿਉਂਕਿ ਬਖਸ਼ਿਸ਼ ਹੈ ਨਾ ਬਖਸ਼ਿਸ਼ ਹੈ ਅਕਲ ਵੀਰਾਂ ਦੇ ਨਾਲ ਬੈਠੇ ਸੀ ਔਟਵਾ ਗੱਲ ਕਰਦੇ ਸੀਗੇ ਪਿਆਰਿਓ ਕਿ ਮਹਾਰਾਜ ਕਹਿੰਦੇ ਹਨ ਕਈ ਜਨਮ ਪੈ ਕੀਟਪ ਤੰਗਾ ਅੱਛਾ ਪਿਆਰਿਓ ਕਈ ਦਾ ਕੀ ਮਤਲਬ ਹੁੰਦਾ ਇੱਕ ਦੱਸੋ ਜੀ ਜੇ ਮੈਂ ਪੜਾ ਕਈ ਤੇ ਅਰਥ ਇੱਕ ਕਰਾ ਆਪ ਜੀ ਐਗਰੀ ਕਰ ਜੋਗੇ ਦੋ ਬਨਾਲ ਵੀ ਨਹੀਂ ਐਗਰੀ ਕਰੋਗੇ ਸ਼ਾਇਦ ਤੁਸੀਂ ਨੰਬਰ ਬੋਲ ਦੋ ਕਿੰਨੇ ਨੈਗਰੀ ਕਰਦੇ ਨੇ ਗਈ ਡਿਫਾਈਂਡ ਨਹੀਂ ਹੈ ਪਰ ਇਟਸ ਡੈਫੀਨੇਟਲੀ ਮਲਟੀਪਲ ਆ ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਸੀਗੇ ਕਿ ਆਪਾਂ ਅਸਿਊਮ ਕਰਨੀ ਤੇ ਜੇ ਜ਼ਿਆਦਾ ਵੀ ਨਾ ਕਰੀਏ ਤੇ 10 ਅਸਿਊਮ ਕਰ ਲઈએ 10 ਅਸਿਊਮ ਕਰ ਲੈਨੇ ਆ ਕਿ ਮਹਾਰਾਜ ਕਹਿੰਦੇ ਕਈ ਜਨਮ ਪੈ ਕੀਟ ਪਤੰਗਾ ਕਹਿੰਦੇ ਕਈ ਜਨਮ ਤੂੰ ਕੀੜਾ ਬਣਦਾ ਰਿਆ ਹੈ ਤੇ ਕੀੜਾ ਕੀ ਕਰਦਾ ਹੁਣੇ ਤੁਹਾਡੀ ਚਾਦਰ ਲਾਗੇ ਹੋ ਸਕਦਾ ਕਿਤੇ ਕੋਈ ਤੁਰਿਆ ਫਿਰਦਾ ਹੋਵੇ ਕਹਿੰਦੇ ਤੂੰ ਕੀੜਾ ਸੀ ਤੇ ਧਰਤੀ ਦੇ ਉੱਤੇ ਰेंगਦਾ ਹੁੰਦਾ ਸੀ ਤੇ ਤੈਨੂੰ ਪਤਾ ਨਹੀਂ ਸੀ ਲੱਗਦਾ ਕਦੋਂ ਕਿਹਦਾ ਪੈਰ ਆ ਜਾਣਾ ਤੇ ਤੇਰਾ ਸਾਰਾ ਸੰਭਵਤ ਹੋ ਜਾਣਾ ਆ ਗੌਰ ਕਰੋ ਨਾ ਧਰਤੀ ਤੇ ਕੀੜਾ ਪਹਿਲੀ ਤੇ ਗੱਲ ਗੌਰ ਕਰਦੇ ਹੋ ਜਦੋਂ ਤੁਰੇ ਜਾਂਦੇ ਉਹ ਕਿਹੜਾ ਕੀੜਾ ਪੈਰ ਥੱਲੇ ਆਉਂਦੇ ਆ ਅੱਛਾ ਸੋਚੋ ਵੀ ਜਿਹੜਾ ਕੀੜਾ ਹੈ ਆਪਜੀ ਪੈਰ ਰੱਖਣ ਲੱਗੇ ਤੇ ਕੀੜੇ ਨੂੰ ਪਤਾ ਲੱਗ ਗਿਆ ਕਿ ਆ ਪੈਰ ਮੇਰੇ ਉੱਤੇ ਆਉਣ ਲੱਗਾ ਆ 8 7 8 ਇੰਚ ਦਾ ਪੈਰ ਹੁੰਦਾ ਹੈ ਕੰਮ ਸੇ ਕੰਮ ਤੇ ਕੀੜੇ ਕੋ ਸਮਾਂ ਹੁੰਦਾ ਹੈ ਭੱਜਣ ਦਾ ਜਿੰਨੀ ਚਿਰ ਚ ਪੈਰ ਥੱਲੇ ਆਉਂਦਾ ਐ ਇੰਨੀ ਕੀ ਔਕਾਤ ਸੀ ਕਹਿੰਦੇ ਤੇਰੀ ਇੰਨੀ ਕੀ ਔਕਾਤ ਸੀ ਤੇ ਹੈ ਤੂੰ ਹੀ ਸੀ ਹੈ ਤੂੰ ਹੀ ਸੀ ਸਿਰਫ ਤੇਰੀ ਹੌਮੇ ਨੇ ਹੁਣ ਤੈਨੂੰ ਬਹੁਤ ਵੱਡਾ ਕਰ ਦਿੱਤਾ ਐ ਪਿਆਰਿਆ ਕਈ ਜਨਮ ਪੈ ਕੀਟ ਪਤੰਗਾ ਤੇ ਅਸੀਂ ਅਸਿਊਮ ਕੀਤਾ ਸੀ ਮੰਨ ਲੀਏ ਕਿ ਮੈਂ 10 ਜਨਮ ਕੀੜਾ ਬਣਿਆ ਸੀ ਆਪਣੇ ਆਪਣੇ ਤੇ ਲਾ ਕੇ ਵੇਖਣੀ ਪੈ ਰਿਹਾ ਗੁਰਬਾਣੀ ਆਪ ਜੀ ਤੇ ਮੈਨੂੰ ਇੱਕ ਹੀ ਤੇ ਚੀਜ਼ ਸਮਝਾ ਰਹੀ ਹੈ ਤੇ ਪਤੰਗਾ ਕੀ ਹੁੰਦਾ ਉਹ ਕੀੜੇ ਵਰਗਾ ਹੀ ਹੁੰਦਾ ਜਦੋਂ ਉਹਨੂੰ ਖੰਭ ਲੱਗ ਜਾਂਦੇ ਹਨ ਤੇ ਉਹ ਉਡਣਾ ਸ਼ੁਰੂ ਹੋ ਜਾਂਦਾ ਹੈ ਅੱਜ ਪੰਜਾਬ 'ਚ ਜਿਹੜਾ ਮੌਸਮ ਚੱਲ ਰਿਹਾ ਹੈ ਇਨਾ ਦਿਨਾਂ ਚ ਪੰਬਾ ਗੜ ਨਿਕਲਦੇ ਉੱਥੇ ਹੁੰਦੇ ਕੀੜੇ ਆ ਉਹਨੂੰ ਕੀਟਾ ਆਈ ਨੀਸ ਵਾਲੀ ਗੱਲ ਹੋ ਜਾਂਦੀ ਉਹਨੂੰ ਖੰਭ ਲੱਗ ਜਾਂਦੇ ਆ ਤੇ ਖੰਭ ਲੱਗ ਕੇ ਥੋੜਾ ਜਿਹਾ ਰੁਟਦਾ ਫਿਰ ਡਿੱਗ ਵੀ ਪੈਂਦਾ ਤੇ ਹੜਾਂ ਦੀ ਵੀ ਮਾਰਾਜ ਪੰਜਾਬ ਚ ਪੈ ਰਹੀ ਐ ਚਲੋ ਪਤਾ ਨਹੀਂ ਬਾਅਦ ਚ ਚੇਤੇ ਆਉਣਾ ਕਿ ਨਹੀਂ ਹੁਣ ਗੱਲ ਆਈ ਭਾਈ ਸਭਨਾ ਦੇ ਹੱਥ ਜੋੜ ਕੇ ਬੇਨਤੀ ਪਾਈ ਆਪਣੇ ਪਿੰਡਾਂ ਚ ਆਪਣੇ ਵੀਰਾਂ ਭੈਣਾਂ ਦੀ ਬਾਹ ਫੜੋ ਆ ਜੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੇ ਗੁਰਾਂ ਦੇ ਨਾਂ ਤੇ ਆਪਾਂ ਵਸਣਦੇ ਆ ਵੇਖ ਲਓ ਤੁਹਾਨੂੰ ਕੀ ਹੋ ਰਿਹਾ ਸਰਕਾਰਾਂ ਨਹੀਂ ਪੁੱਛਦੀਆਂ ਪਿਆਰਿਓ ਆ ਫੇਰ ਅਸੀਂ ਹਰਾ ਦਾ ਰਹਿ ਜਾਂਦੇ ਆ ਕਿ ਜਦੋਂ ਕੋਈ ਪੋਲੀਟੀਸ਼ੀਅਨ ਇੱਥੇ ਆਉਂਦਾ ਨਾ ਤੇ ਸਾਡੇ ਸਿੱਖ ਉਹਨਾਂ ਦੇ ਅੱਗੇ ਪਿੱਛੇ ਫੇਰ ਹੋਏ ਫਿਰਦੇ ਆ ਤੇ ਜਦੋਂ ਅੱਜ ਰੁੱਲ ਰਹੀਆਂ ਲਾਸ਼ਾਂ ਰੁੱਲ ਰਹੀਆਂ ਮਨੁੱਖਾਂ ਦੀਆਂ ਕੋਈ ਬਾਤ ਨਹੀਂ ਪੁੱਛਦਾ ਇਹ ਤੇ ਉਹੀ ਵਾਕਿਆ ਹੋ ਗਿਆ ਇੰਨੀ ਮਾਰ ਪਈ ਕਰਲਾਣੇ ਤੱਕੀ ਦਰਦ ਨਾ ਆਇਆ ਵਾਪਸ ਆਈਏ ਪਿਆਰਿਓ ਸਮਝਣ ਦੀ ਕੋਸ਼ਿਸ਼ ਕਰੀਏ ਇਹ ਬੇਸ਼ਕੀਮਤੀ ਜੀਵਨ ਮਹਾਰਾਜ ਕਹਿੰਦੇ بڑے ਜਨਮ ਤੂੰ ਕੀੜਾ ਬਣਿਆ بڑے ਜਨਮ ਤੂੰ ਪਤੰਗਾ ਬਣ ਕੇ ਉੱਡਦਾ ਸੀ ਤੇ 10 10 ਅਸਿਊਮ ਕਰੀ ਜਾਣਾ 10 ਕੀੜੇ ਦੇ ਤੇ 10 ਪਤੰਗੇ ਦੇ 20 ਹੋ ਗਏ ਅੱਗੇ ਐਡ ਆਪ ਜੀ ਕਰੀ ਜਾਏ ਕਈ ਜਨਮ ਪੈ ਕੀਟ ਪਤੰਗਾ ਕਈ ਜਨਮ ਗਜਮੀਨ ਗੋਰੰਗਾ ਕਹਿੰਦੇ ਤੇਰੇ ਬਹੁਤ ਸਾਰੇ ਜਨਮਾਂ ਚ ਤੂੰ ਗੱਜ ਸੀ ਗੱਜ ਹੁੰਦਾ ਹੈ ਹਾਥੀ ਕਈ ਜਨਮਾਂ ਦੇ ਵਿੱਚ ਤੂੰ ਮੱਛੀ ਸੀ ਮੀਨ ਤੇ ਕਈ ਜਨਮਾਂ ਦੇ ਵਿੱਚ ਤੂੰ ਗਰੰਗ ਸੀ ਹਿਰਨ ਸੀ ਪਿਆਰੇ ਆ ਤਿੰਨ ਆ ਜਰਾ ਚੇਤੇ ਵੀ ਰੱਖਣੀਆਂ ਪੈ ਰਹੇ ਹੋ ਕੀੜਾ ਪਤੰਗਾ ਹਾਥੀ ਮੱਛੀ ਤੇ ਹਿਰਨ ਤੇ ਜੇ 10 10 ਲਾਈਏ ਤੇ 50 ਹੋ ਗਿਆ ਹਜੇ ਤੱਕ ਕਈ ਜਨਮ ਪਏ ਕੀਟ ਪਤੰਗਾ कई जन्म रंगा कई जन्म पंखी सर्प ते कई जन्म तू पंछी बनदा रहा है कई जन्म तू सप है कई जन्म पंखी सर्प होयो कई जन्म है वर वृक्ष जोयो ਬਹੁਤ ਸਾਰੇ ਜਨਮ ਤੋਂ ਘੋੜਾ ਬਣਦਾ ਸੀ ਤੇ ਜੋਯੋ ਜੋਯੋ ਵਰਡ ਪਿੰਡਾਂ ਵਾਲੇ ਤੇ ਸਮਝਦੇ ਪਿਆਰਿਓ ਜੁਪਣਾ ਕਹਿੰਦੇ ਤੂੰ ਘੋੜਾ ਸੀ ਤਾਂਗੇ ਦੇ ਅੱਗੇ ਰੱਥ ਦੇ ਅੱਗੇ ਜੁਪਦਾ ਹੀ ਨਹੀਂ ਨਾ ਦੇਸ਼ਾਂ ਤੇ ਖੇਤੀ ਵੀ ਘੋੜੇ ਨਾਲ ਕਰਦੀ ਸੀ ਕਈ ਜਨਮ ਹੈਵਰ ਬਰਖ ਜੋਯੋ ਬਰਖ ਹੁੰਦਾ ਬਰਦ ਤੂੰ ਬਰਦ ਬਣਦਾ ਸੀਗਾ ਤੇ ਬਰਦ ਨੂੰ ਤੇ ਝੂਲੇ 'ਚ ਤੁਹਾਡੇ 'ਚ ਵੀ ਸ਼ਾਇਦ ਕਈਆਂ ਨੇ ਆਪ ਉਹ ਵੀ ਫੇਰੇਆ ਹੋਵੇ ਤੇ ਇਹ ਤੇਰਾ ਕਰਮ ਸੀ ਗੌਰ ਕਰਨਾ ਪਿਆਰਿਓ ਅਜੇ ਤੱਕ 84 ਲੱਖ ਜੂਨ ਚ 9 ਜੂਨਾ ਗਿਣੀਆਂ ਹਨ ਸਤਿਗੁਰੂ ਜੀ ਨੇ ਸਿਰਫ ਤੇ 9 ਜੂਨਾ ਦੇ ਵਿੱਚੋਂ ਜੇ ਇੱਕ ਇੱਕ ਜੂਨ ਨੂੰ 10 ਜਨਮ ਦਈਏ ਤੇ 90 ਜਨਮਾਂ ਦੀ ਮੇਰੇ ਪਿਛਲੇ ਜਨਮਾਂ ਦੀ ਕਹਾਣੀਆਂ ਹੈ ਪਿਆਰਿਓ ਠੀਕ ਹੈ ਜੀ ਸਮਝ ਆ ਰਹੀ ਪਿਆਰਿਓ ਥੋੜਾ ਥੋੜਾ ਸਿਰ ਹਿਲਾਇਆ ਕਰੋ ਹੌਸਲਾ ਜਰ ਰਹਿਦਾ ਰਹੇ ਕਿ ਆਪ ਜੀ ਨੂੰ ਸਮਝ ਆ ਰਹੀ ਹੈ ਅੱਛਾ ਅਸਕੂਲ 'ਚ ਵੇਖੋ ਨਾ ਜੇ ਸਮਝ ਨਾ ਆਉਂਦੀ ਹੋ ਤਾਂ ਰਿਪੀਟ ਗੱਲ ਕਰ ਲੈਣੀ ਚਾਹੀਦੀ ਆਪਾਂ ਕਾਹਲੀ 'ਚ ਥੋੜੀ ਹੈ ਕੋਈ ਕਿ ਆਪਾਂ ਭੱਜ ਕੇ ਕਿਤੇ ਹੱਥ ਲਾਉਣਾ ਹੈ ਜਿੰਨਾ ਵੀ ਸਤਜਗ ਕਰਨਾ ਹੈ ਉਹਨਾਂ ਦਾ ਸਮਝ ਆਉਣਾ ਜ਼ਰੂਰੀ ਹੈ ਆਪਾਂ ਇੱਕ ਪਲੇਟਫਾਰਮ ਤੇ ਹੋਣੇ ਜ਼ਰੂਰੀ ਹੈ ਪਿਆਰਿਓ ਵਾਪਸ ਆਈਏ ਕਈ ਜਨਮ ਪਹਿ ਕੀਟ ਪਤੰਗਾ ਕਈ ਜਨਮ ਗਜ ਮੀਨ ਕੋ ਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈ ਵਰ ਬ੍ਰਖ ਜੋयो ਅੱਛਾ ਮਹਾਰਾਜ ਜੀ ਫਿਰ ਇਹ ਜਨਮ ਨੋਂ ਤੁਸੀਂ ਗਿਣੇ ਹਨ ਕਈ ਕਈ ਜਨਮ ਤੁਸੀਂ ਕਹਿੰਦੇ ਹੋ ਜੇ ਮੈਂ ਦੱਸ ਵੀ ਸੋਚਾਂ ਇੱਕ ਜਨਮ ਨੇ 90 ਬਣ ਗਏ ਹਨ ਅੱਛਾ ਹੁਣ ਆਪ ਜੀ ਦੇ ਚਿੱਤ ਚ ਵਿਚਾਰ ਕਰਨੀ ਹੈ ਕਿ ਜਦੋਂ ਅਸੀਂ ਕੀੜਾ ਬਣੇ ਸੀ ਜਦੋਂ ਪਤੰਗਾ ਬਣੇ ਸੀ ਜਦੋਂ ਹਾਥੀ ਬਣੇ ਸੀ ਜਦੋਂ ਆਪਾਂ ਮੱਛੀ ਬਣੇ ਸੀ ਜਦੋਂ ਹਿਰਨ ਬਣੇ ਸੀ ਜਦੋਂ ਪੰਛੀ ਬਣੇ ਸੀ ਜਦੋਂ ਆਪਾਂ ਸੱਪ ਬਣੇ ਸੀ ਜਦੋਂ ਆਪਾਂ ਬਲਦ ਬਣੇ ਸੀ ਤੇ ਜਦੋਂ ਅਸੀਂ ਘੋੜਾ ਬਣੇ ਸੀ ਪਿਛਲੇ 90 ਸਾਲ ਜਿਵੇਂ ਇਹ ਸੀ ਪਿਛਲੇ 90 ਜਨਮਾਂ 'ਚ ਇਹ ਸੀ ਹੁਣ ਇਹ ਦੱਸੋ ਕਿ ਮੈਨੂੰ ਮਨੁੱਖਾ ਜਨਮ ਕਿਉਂ ਮਿਲਿਆ ਕਿਹੜੀ ਬੰਦਗੀ ਕੀੜਾ ਬਣ ਕੇ ਕੀਤੀ ਸੀ ਕਿਹੜੀ ਬੰਦਗੀ ਸੱਪ ਨੇ ਕੀਤੀ ਸੀ ਕਿਹੜੀ ਬੰਦਗੀ ਜਿਹੜੀ ਸੀਗੀ ਉਹ ਪੰਛੀ ਨੇ ਕੀਤੀ ਸੀ ਬਲਦ ਬਣ ਕੇ ਕਿਹੜੀ ਬੰਦਗੀ ਕੀਤੀ ਸੀ ਖਿਆਲ ਤੇ ਹੁੰਦਾ ਹੋਏਗਾ ਜਦੋਂ ਬਲਦ ਨੂੰ ਕੁੱਟ ਪੈਂਦੀ ਹੋਏਗੀ ਤਾਂ ਕਹਿੰਦਾ ਹੋਏਗਾ ਕਿ ਰੱਬਾ ਜੇ ਤੂੰ ਹੈ ਅੱਛਾ ਮਨੋਕ ਨੂੰ ਸਭ ਮਾਰ ਐਨੇ ਸਮਤ ਬਕਸ਼ੀ ਫੇਰ ਉਹ ਕਹਿੰਦਾ ਰੱਬ ਨਹੀਂ ਹੈ ਹੁਣ ਆਪਾਂ ਨੂੰ ਤੇ ਬਲਦ ਦੀ ਪਤਾ ਨਹੀਂ ਨਾ ਉਹਦੀ ਸੋਚ ਕਿਹੜੀ ਮੰਡਲ ਤੇ ਸੀ ਪਰ ਸੋਚਦਾ ਤੇ ਹੋਏਗਾ ਨਾ ਰੱਬਾ ਕਾਸ਼ ਮੈਨੂੰ ਵੀ ਇਦਾਂ ਦਾ ਬਣਾਉਣਾ ਵੀ ਡੰਡੇ ਮਾਰਿਆ ਕਰਨੇ ਇੰਨਾ ਵਾਪਸ ਆ ਕੇ ਸੋਚੋ ਅੱਛਾ ਇੱਕ ਗੱਲ ਦਾ ਜਵਾਬ ਦੇਵੋ ਪਿਆਰੇ ਉਹ ਸੋਚ ਕੇ ਕਿਉਂ ਫਿਰ ਮਨੁੱਖਾ ਜਨਮ ਮਿਲਿਆ ਆਇਆ ਕੁਛ ਮਨ ਦੇ ਵਿੱਚ ਨਹੀਂ ਆਇਆ ਭਾਵੇਂ ਇਹ ਤਰਸ ਕੀਤਾ ਉਸ ਤਰਸ ਕੀਤਾ ਆ ਤੁਹਾਡੇ ਆ ਹੁੰਦਾ ਨਹੀਂ ਆ ਅਜੇ ਤੋ ਪੇਰੈਂਟਸ ਦੀ ਐਪਲੀਕੇਸ਼ਨ ਲਾ ਦਿੰਦੇ ਆ ਤੇ ਬਾਕੀ ਦੇਸ਼ਾਂ ਚ ਤੇ ਨੰਬਰ ਵਾਈਜ਼ ਚਲਦੀਆਂ ਤੁਹਾਡੇ ਉਹ ਲਾਟਰੀ ਜੀ ਘਟਦੇ ਇੰਨਾ ਹੀ ਹੁੰਦਾ ਨਾ ਉਹ ਕੀ ਹੁੰਦਾ ਹੈ ਉਹ ਤੁਹਾਡੀ ਕਿਸਮਤ ਗੁੱਲਦੀ ਹੈ ਸਾਡੀ ਕਿਸਮਤ ਗੁੱਲੀ ਹੈ ਪਿਆਰੇ 84 ਲੱਖ ਦੇ ਵਿੱਚ ਪਾਉਂਦੇ ਆ ਪਾਉਂਦੇ ਆ ਦਾਤਾ ਜੀ ਨੇ ਕਿਸਮਤ ਖੋਲੀ ਕਿ ਨਿਸ਼ਾਨ ਸਿੰਘ ਮੈਂ ਤੇਰੇ ਉਤੇ ਖੁਸ਼ ਹਾਂ ਜਾ ਪੁੱਤਰਾ ਤੈਨੂੰ ਕੁਝ ਸਮਾਂ ਦਿੰਨਾ ਇਸ ਦੁਨੀਆ ਤੇ ਜਾ ਤੇ ਜਾ ਕੇ ਨਾਲ ਤੂੰ ਬੰਦਗੀ ਕਮਾਈ ਕਰਕੇ ਆਪਣਾ 84 ਦਾ ਢੇੜਾ ਘੱਟ ਲਿਆ ਹੁਣ ਆਜੀ ਪੁੱਤ ਵਾਪਸ ਤੇ ਮੇਰੇ ਚ ਸਮਾਜ ਜੀ ਅੱਛਾ ਸਤਿਗੁਰੂ ਜੀ ਠੀਕ ਐ ਇਹ ਵਾਦਾ ਕੀਤਾ ਤੇ ਆਪਾਂ ਮਾਂ ਦੇ ਗਰਭ ਚ ਆ ਗਏ ਮਾਂ ਦੇ ਗਰਭ ਦੇ ਵਿੱਚ ਜਵਾਦਾ ਚੇਤਾ ਸੀਗਾ ਮਹਾਰਾਜ ਕਹਿੰਦੇ ਜਿੰਨਾ ਚਿਰ ਇਸ ਨੂੰ ਮਾਂ ਦੇ ਗਰਭ ਵਿੱਚ ਵਾਦਾ ਚੇਤਾ ਰਹਿੰਦਾ ਹੈ ਉਹਨਾਂ ਚਿਹਰੇ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਹੈ ਤੇ ਜਦੋਂ ਤੱਕ ਇਹ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਉਦੋਂ ਤੱਕ ਇਹਦੇ ਸੁਭਾਸ ਚੱਲਦੇ ਨੇ ਮਾਂ ਦੇ ਗਰਭ 'ਚ ਖੇੜ ਇਦਾਂ ਹੀ ਹੈ ਆ ਭੈਣਾਂ ਜਾਣਦੀਆਂ ਹਨ ਕਿੰਨੇ ਮਿਸਕੈਰੇਜ ਹੁੰਦੇ ਹਨ ਇੱਕ ਔਲਾਦ ਪੈਦਾ ਕਰਨ ਤੋਂ ਪਹਿਲਾਂ ਕਈ ਕਿਈ ਭੈਣਾਂ ਨੂੰ ਬਹੁਤ ਅਰਦਾਸਾਂ ਵੀ ਕਰਨੀਆਂ ਪੈਂਦੀਆਂ ਹਨ ਇੱਕ ਤੁਸੀਂ ਸ਼ਾਇਦ ਸੁਣਿਆ ਹੋਵੇ ਸਿਡ ਸੈਂਡ ਕਿਡਸ ਬੱਚਾ ਪੈਦਾ ਹੁੰਨ ਤੋਂ ਜਸਟ ਪਹਿਲਾਂ ਚੜਾਈ ਕਰ ਜਾਂਦਾ ਹੈ ਜਾਂ ਪੈਦਾ ਹੁੰਦਿਆਂ ਸਾਰੀ ਚੜਾਈ ਕਰ ਜਾਂਦਾ ਹੈ ਮਹਾਰਾਜ ਕਹਿੰਦੇ ਤੈਨੂੰ ਬੜੀ ਅਪਰਚੂਨਿਟੀ ਦਿੱਤੀ ਉਦੋਂ ਸਿਮਰਨ ਦੇ ਨਾਲ ਤੂੰ ਜੁੜਿਆ ਰਿਹਾ ਜਿਹਨੂੰ ਕਹਿੰਦੇ ਮਾਤਾ ਕੀ ਉਦਰ ਮੈਂ ਪ੍ਰਤਪਾਲ ਕਰੈ ਸੋ ਕਿਉਂ ਮਨੋਂ ਵਿਸਾਰੀ ਉੱਥੇ ਤੇਰੀ ਪ੍ਰਤਪਾਲਣਾ ਕਰਦਾ ਸੀ ਫੇਰ ਮਹਾਰਾਜ ਆਪਾਂ ਨੂੰ ਇਹ ਵੀ ਕਹਿੰਦੇ ਆ ਤਿੱਥੇ ਤੂੰ ਸਮਰੱਥ ਜਿੱਤੇ ਕੋਈ ਨਹੀਂ ਅੱਛਾ ਤਿੱਥੇ ਕਿਹੜੀ ਥਾਂ ਪਿਆਰਿਓ ਹੋਰ ਜਪੜਦੇ ਹੋ ਰਹਿ ਰਹਿ ਸੱਚ ਉਹ ਤਿੱਥੇ ਮਾਂ ਦੀ ਗਰਭ ਦੀ ਗੱਲ ਕੀਤੀ ਉਥੇ ਤੇਰੀ ਰੱਖ ਅਗਨੀ ਉਦਰ ਹਾਂ ਇਹ ਜਿਹੜੀ ਪੇਟ ਦੀ ਅਗਨ ਸੀ 37 ਡਿਗਰੀਜ਼ ਆਫ ਟੈਂਪਰੇਚਰ ਉਹਦੇ ਵਿੱਚ ਕਹਿੰਦੇ ਤੇਰੀ ਰੱਖਿਆ ਕੀਤੀ ਗਈ ਪਿਆਰਿਆ ਆ ਹੁਣ ਵੇਖੋ ਆਪ ਜੀ ਦੇ ਮਾਉਂਟੇਨ 'ਚ 37 ਹੋ ਜਾਏ ਤਾਂ ਕਿੱਦਾਂ ਹੋਏਗਾ ਪਿਆਰਿਆ ਆ ਤੇ ਮੈਂ ਵੇਖਿਆ ਹੁਣੇ ਮੇਰਾ ਨੂੰ 25 ਡਿਗਰੀ AC ਲਾ ਕੇ ਬੈਠੇ ਸੀਗੇ ਵਾਪਸ ਆਓ ਪਿਆਰਿਓ ਸਮਾਂ ਕੀ ਹੋਇਆ ਪਰਮੇਸ਼ਰ ਜੀ ਨੇ ਸਾਡੇ ਤੇ ਤਰਸ ਕਰਕੇ ਮਨੁੱਖਾ ਜਨਮ ਦਿੱਤਾ ਤੇ ਕਿਦਾਂ ਦਿੱਤਾ ਕਹਿੰਦੇ ਰਕਤ ਬਿੰਦ ਕਰ ਨਿੰਮਿਆ ਅਗਨੀ ਉਧਰ ਮਜਾਰ ਤੈਨੂੰ